Dosanjh ਵਾਲਾ ਸਿਰਾ ਕਰਾ ਰਿਹਾ ਹੈ। Dosanjh ਵਾਲੇ ਦੇ ਗੀਤ ਕਰਕੇ ਜਿਹੜੀ ਕਰਿਊ ਫਿਲਮ ਰਿਲੀਜ਼ ਹੋਈ ਆ, ਉਹ 20 ਕਰੋੜ ਕਮਾ ਚੁੱਕੀ ਆ ਪਹਿਲੇ ਦਿਨ। ਤੇ ਕੁਝ ਲੋਕ diljit dosanjh ਨੂੰ ਕਿਉਂ ਗਲਤ ਬੋਲ ਰਹੇ ਨੇ, ਉਸ ਦੇ ਵੱਲ ਵੀ ਤੁਹਾਨੂੰ ਲੈ ਚੱਲਦੇ ਹਾਂ। ਫਿਲਹਾਲ diljit dosanjh ਦੀ ਇੱਕ ਮੂਵੀ ਆ ਰਹੀ ਆ ਚਮਕੀਲਾ ਟਾਈਟਲ ਤੋਂ, ਜਿਸ ਦਾ ਕਿ ਟ੍ਰੇਲਰ ਰਿਲੀਜ਼ ਹੋ ਚੁੱਕਿਆ ਆ ਅਤੇ ਉਸ ਫਿਲਮ ਦੇ ਵਿੱਚ diljit dosanjh ਨੇ ਉਹਨਾਂ ਨੇ ਚਮਕੀਲੇ ਦਾ ਰੋਲ ਅਦਾ ਕੀਤਾ ਹੈ। ਤੁਹਾਨੂੰ ਪਤਾ ਹੈ ਚਮਕੀਲਾ ਪੱਗ ਘੱਟ ਬੰਨ੍ਹਦਾ ਸੀ ਤੇ ਦਿਲਜੀਤ ਨੇ ਬਾਲੀਵੁੱਡ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ, ਜੇਕਰ ਯਾਦ ਹੋਵੇ ਤੁਹਾਨੂੰ ਇੱਕ ਗੱਲ, ਤਾਂ ਲੋਕਾਂ ਨੇ ਉਸੇ ਹੀ ਗੱਲ ਨੂੰ ਫੜ ਲਿਆ ਹੈ ਵੀ ਬਿਨਾਂ ਪੱਗ ਤੋਂ ਕੋਈ ਮੂਵੀ ਨਹੀਂ ਕਰੂੰਗਾ। ਤਾਂ ਦੱਸ ਦੇਣਾ ਚਾਹੁੰਦੇ ਹਾਂ ਜਿਹੜੇ ਕਿ ਚਮਕੀਲੇ ਦਾ ਰੋਲ ਆ ਉਹਨੇ diljit dosanjh ਨੇ ਮੂਵੀ ਦੇ ਵਿੱਚ ਕੀਤਾ ਆ, ਉਹ ਪੱਗ ਨੂੰ ਲਾਹ ਕੇ ਨਹੀਂ ਕੀਤਾ ਆ। ਇੱਕ ਵਿਗ ਹੁੰਦੀ ਆ, ਜਦੋਂ ਉਹਨੂੰ ਸਿਰ 'ਤੇ ਪਾ ਲੈਂਦੇ ਹਾਂ ਤਾਂ ਉਹ ਆਪਣੇ ਵਾਲਾਂ ਨੂੰ ਕਵਰ ਕਰ ਲੈਂਦੀ ਹੈ ਅਤੇ ਜਿਹੜਾ ਕਿ ਦੂਜਾ ਰੂਪ ਆ ਉਹ ਸਾਹਮਣੇ ਆ ਜਾਂਦਾ ਆ। ਤਾਂ diljit dosanjh ਨੇ ਵਾਲ ਕਟਵਾ ਕੇ ਨਹੀਂ ਬਲਕਿ ਉਹ ਵਿਗ ਪਾ ਕੇ ਇਸ ਫਿਲਮ ਦੀ ਸ਼ੂਟਿੰਗ ਕੀਤੀ ਆ। ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਉਹ ਵਿਗ ਆ ਜਾਂ ਫਿਰ ਦਿਲਜੀਤ ਨੇ ਸੱਚੀ ਉਹ ਵਾਲ ਕਟਾਏ ਸੀ। ਧੰਨਵਾਦ।